ਗੱਡੀ ਦੇ ਵਿੱਚ 13 ਦੇਸ਼ਾਂ ਦੀ ਯਾਤਰਾ ਕਰਨ ਵਾਲਾ ਨੌਜਵਾਨ ਅਖਰਜੀਤ ਸਿੰਘ ਪਹੁੰਚਿਆ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਨੂੰ ਸਤਿ ਸ੍ਰੀ ਅਕਾਲ ਕੀਤੀ ਚੜ੍ਹਦੀ ਕਲਾ ਦੀ ਅਰਦਾਸ ਤੁਹਾਨੂੰ ਦੱਸਦੇ ਕਿ ਬੀਤੇ ਦਿਨੀ ਸਾਰੇ ਨੇ ਇੱਕ ਖਬਰ ਤਾਂ ਸੁਣੀ ਹੋਵੇਗੀ ਕਿ ਇੱਕ ਪੰਜਾਬੀ ਨੌਜਵਾਨ ਜੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਸਟਰੀਆ ਤੋਂ ਪੰਜਾਬ ਪਹੁੰਚਿਆ ਜੋ ਵੱਖ-ਵੱਖ ਦੇਸ਼ਾਂ 'ਚ ਹੁੰਦਾ ਹੋਇਆ ਪੰਜਾਬ ਪਹੁੰਚਿਆ ਸੀ ਤਾਂ ਜਿਸਨੇ ਗੱਡੀ 'ਚ ਕੁੱਲ 20000 ਕਿਲੋਮੀਟਰ ਦੀ ਯਾਤਰਾ ਕੀਤੀ ਸੀ ਤੇ ਅੱਜ ਉਹ ਪੰਜਾਬੀ ਨੌਜਵਾਨ ਹਰਜੀਤ ਸਿੰਘ શ્રી ਦਰਬਾਰ ਸਾਹਿਬ ਨਮਸਤਕ ਹੋਇਆ ਤੇ ਆਪਣੀ ਯਾਤਰਾ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਗੁਰਸਿੱਖ ਹਰਜੀਤ ਸਿੰਘ ਨੇ ਦੱਸਿਆ ਕਿ ਉਸਦੇ ਵੱਲੋਂ ਆਸਟਰੀਆ ਤੋਂ ਪੰਜਾਬ ਤੱਕ ਦਾ ਸਬਰ 7 ਸਤੰਬਰ 2023 ਨੂੰ ਸ਼ੁਰੂ ਕੀਤਾ ਸੀ ਅਤੇ ਅੱਜ 5 ਮਹੀਨਿਆਂ ਦੀ ਯਾਤਰਾ ਤੋਂ ਬਾਅਦ ਅੱਜ ਆਪਣੀ ਜਨਮ ਭੂਮੀ ਪੰਜਾਬ ਪਹੁੰਚਿਆ ਸੋ ਆਸਟਰੀਆ ਤੋਂ ਜਰਨੀ ਲੈ ਰਹੀ ਜਿਹੜੀ ਆ 7 ਸਤੰਬਰ ਤੋਂ ਸ਼ੁਰੂ ਹੋਈ ਸੀਗੀ ਤੇ ਤਕਰੀਬਨ 5 ਮਹੀਨੇ ਮੈਨੂੰ ਲੱਗ ਗਏ ਇੱਥੇ ਤੱਕ ਪਹੁੰਚਦੇ ਆ ਕਿਉਂਕਿ ਮਿਸ਼ਨ ਇਹ ਸੀਗਾ ਕਿ ਕੰਟਰੀਜ਼ ਜਿਹੜੀਆਂ ਉਹ ਕਰਾਸ ਨਹੀਂ ਕਰਨੀਆਂ ਕੰਟਰੀਜ਼ ਨੂੰ ਐਕਸਪਲੋਰ ਕਰਦੇ ਆਉਣਾ ਸੋ ਸਾਰੀਆਂ ਜਿਹੜੀਆਂ ਕੰਟਰੀਜ਼ ਨੂੰ ਉਹਨਾਂ ਨੂੰ ਐਕਸਪਲੋਰ ਕਰਦੇ ਕਰਦੇ ਅੱਜ ਆਪਾਂ 5 ਮਹੀਨਿਆਂ ਬਾਅਦ ਆਪਣੀ ਜਿਹੜੀ ਆ ਜਨਮ ਭੂਮੀ ਜਿਹਨੂੰ ਆਪਾਂ ਕਹਿ ਸਕਦੇ ਆ ਉਸ ਜਗ੍ਹਾ ਤੇ ਆਪਾਂ ਪਹੁੰਚੇ ਆ ਤੇ ਅੱਜ ਦਰਬਾਰ ਸਾਹਿਬ ਦਰਸ਼ਨਦਾਰ ਹੋਏ ਨੇ ਤੇ ਬਹੁਤ ਆਨੰਦ ਆ ਰਿਹਾ ਜੀ ਤੇ ਜਰਨੀ ਜਿਹੜੀ ਹੈ ਮੇਰੀ ਇਹ ਤਕਰੀਬਨ ਆ 12 ਮੁਲਕਾਂ ਨੂੰ ਐਕਸਪਲੋਰ ਕਰਕੇ 13ਵੇਂ ਮੁਲਕ ਦੇ ਵਿੱਚ ਪਹੁੰਚੀ ਆ 12 ਮੁਲਕ ਕਿਹੜੇ-ਕਿਹੜੇ ਸਨ ਆਸਟਰੀਆ ਤੋਂ ਆਪਾਂ ਸ਼ੁਰੂ ਕੀਤਾ ਦਿਨ ਸਵਿਜ਼ਰਲੈਂਡ ਇਟਲੀ ਸਲੋਵੇਨੀਆ 크ਰੇਸ਼ੀਆ ਬੋਸਨੀਆ ਮੋਂਟੇਨੇਗਰੋ ਅਲਬਾਨੀਆ ਗ੍ਰੀਸ ਟਰਕੀ ਇਰਾਨ ਪਾਕਿਸਤਾਨ ਤੇ ਆਪਣਾ ਹਿੰਦਿਆ ਸੋ ਇੱਥੋਂ ਤੱਕ ਜਰਨੀ ਆਪਣੀ ਜਿਹੜੀ ਹੈ ਕਿ ਮਾਰੇ ਦੀ ਕਿਰਪਾ ਦੇ ਨਾਲ ਪਹੁੰਚ ਗਿਆ ਜੀ ਸਰ ਕੀ ਮਿਸ਼ਨ ਲੈ ਕੇ ਸ਼ੁਰੂ ਕੀਤੀ ਜਰਨੀ ਦੇ ਨਾਲ ਤੁਹਾਡੇ ਸਾਥੀ ਕੌਣ ਸਨ ਆ ਸਾਥੀ ਤੇ ਬਸ ਸਤਿਗੁਰ ਸਾਹਿਬ ਮਹਾਰਾਜ ਹੀ ਆਪਦੀ ਸਨ ਆ ਵਿੱਚ-ਵਿੱਚ ਜੁਆਇਨ ਜਰੂਰ ਕੀਤਾ ਕੁਝ ਮਿੱਤਰਾਂ ਨੇ ਇਦਾਂ ਜਿੱਦਾਂ ਮੈਂ ਵਧਾ ਗਿਆ ਆਪਣੀ ਜਰਨੀ ਵੱਲ ਤੇ ਕੁਛ ਨਾ ਕੁ ਸੱਜਣ ਮਿੱਤਰ ਜਿਹੜੇ ਆ ਉਹ ਜੁਆਇਨ ਕਰਦੇ ਗਏ ਐਂਡ ਮਿਸ਼ਨ ਕੀ ਸੀਗਾ ਜੀ ਆ ਇਹ ਜਰਨੀ ਦਾ ਖਿਆਲ ਜਿਹੜਾ ਮਾਈਂਡ ਦੇ ਵਿੱਚ ਆਇਆ ਸੀਗਾ ਉਹ ਸੀਗਾ ਕਿ ਯਾਰ ਜਿੱਦ ਸਾਡੇ ਸਾਰਿਆਂ ਦੇ ਜ਼ਿਹਨ 'ਚ ਹੁੰਦਾ ਕਿ ਤਾਰੋਂ ਪਾਰ ਕੀ ਆ ਲਾਈਕ ਪਾਕਿਸਤਾਨ 'ਚ ਕੀ ਆ ਸੋ ਮਨ ਦੇ ਵਿੱਚ ਇਹ ਸੀਗਾ ਕਿ ਜਿਹੜੇ ਸਾਡੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨੇ ਆ ਬਟ ਦਰਸ਼ਨ ਕਰਨੇ ਆ ਤੇ ਜਾਣਾ ਬਾਹਰ ਰੋਡ ਇਹ 2 ਸਾਲ ਪਹਿਲਾਂ ਖਿਆਲ ਆਇਆ ਸੀ ਤੇ ਬਸ ਇਹੋ ਮਿਸ਼ਨ ਸੀਗਾ ਜੀ ਦਰਸ਼ਣਦਾਰ ਕਰਨ ਦਾ ਤੇ ਸੈਕੰਡ ਸੀਗਾ ਕਿ ਜਿਹੜੀ ਵੀ ਕੰਟਰੀ ਨਾਂ ਕਿ ਜਾਣੀ ਹਰ ਇੱਕ ਕੰਟਰੀ ਨੂੰ ਐਕਸਪਲੋਰ ਕਰਨਾ ਤੋਂ ਇਹੋ ਮਿਸ਼ਨ ਸੀਗਾ ਜੀ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਮਿਸ਼ਨ ਜਿਹੜਾ ਸਾਡਾ ਕਾਮਯਾਬ ਹੋਇਆ ਦਰਸ਼ਣਦਾਰ ਵੀ ਬੜੀ ਚੜ੍ਹਦੀ ਕਲਾ ਨਾਲ ਹੋ ਗਏ ਤੇ ਸਾਰੀਆਂ ਕੰਟਰੀ ਜਿਹੜੀਆਂ ਐਕਸਪਲੋਰ ਵੀ ਹੋ ਗਈਆਂ ਸਰ ਕੰਟਰੀ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਮਤਲਬ ਕਿਵੇਂ ਕੋਆਪਰੇਟ ਕੀਤਾ ਸਾਰਿਆਂ ਨੇ ਜੀ ਆ ਪਹਿਲੀ ਦੀ ਗੱਲ ਆ ਕਿ ਜਿੰਨੇ ਵੀ ਜਿਹੜੇ ਬਾਰਡਰਸ ਨੂੰ ਮੈਂ ਕਰਾਸ ਕੀਤੇ ਨੇ ਸਾਰੇ ਵੈਲਕਮਿੰਗ ਸਨ ਜਿੰਨੇ ਵੀ ਆਫੀਸਰਸ ਹਨ ਸੋ ਕਿਸੇ ਵੀ ਮੈਨੂੰ ਕਿਸੇ ਵੀ ਬਾਰਡਰ ਤੇ ਕਿਸੇ ਵੀ ਮੁਲਾਜ਼ਮਾ ਵੱਲੋਂ ਜਾਂ ਗਵਰਨਮੈਂਟ ਦੇ ਅਫੀਸਰਾਂ ਵੱਲੋਂ ਕੋਈ ਦਿੱਕਤ ਨਹੀਂ ਆਈ ਸਪੈਸ਼ਲੀ ਜਦੋਂ ਮੈਂ ਆਪਣੀ ਕੰਟਰੀ ਦੇ ਵਿੱਚ ਆਇਆ ਬਹੁਤ ਕਮਾਲ ਦਾ ਵੈਲਕਮ ਕੀਤਾ ਸਾਡੀ ਇੰਡੀਅਨ ਗਵਰਨਮੈਂਟ ਨੇ ਸੋ ਬਹੁਤ ਵਧੀਆ ਮਹਿਸੂਸ ਹੋਇਆ ਜੀ ਤੇ ਬਾਕੀ ਸਫਰ ਦੇ ਵਿੱਚ ਮਤਲਬ ਜਿਹੜੇ ਆਮ ਕੰਟਰੀਆਂ ਸੀ ਉਹਨਾਂ ਦੇ ਵਿੱਚ ਕਿਵੇਂ ਮਤਲਬ ਉਹਨਾਂ ਦਾ ਕੋਆਪਰੇਸ਼ਨ ਕਿਸ ਤਰ੍ਹਾਂ ਦੀ ਰਹੀ ਕਿ ਜਿਸ ਵੇਲੇ ਤੁਸੀਂ ਕਿਤੇ ਰਸਤਾ ਪੁੱਛਣਾ ਕਿਤੇ ਨੂੰ ਜਾਂ ਕੋਈ ਆ ਪਹਿਲਾਂ ਤੇ ਮੈਂ ਮੋਂਟਰੀ ਨੀਗਰੋ ਦੀ ਗੱਲ ਦੱਸਣਾ ਇੱਕ ਕੰਟਰੀ ਸੀਗੀ ਉੱਥੇ ਮੈਂ ਕੁਝ ਰਸਤਾ ਜਿਹੜਾ ਉਹ ਮਿਸ ਕਰ ਗਿਆ ਸੀਗਾ ਸੋ ਇੱਕ ਮੁਲਾਜ਼ਮ ਮੇਰੇ ਕੋਲ ਆਏ ਨੇ ਉਹ ਕਹਿੰਦੇ ਵੀ ਤੁਹਾਨੂੰ ਕੋਈ ਹੈਲਪ ਚਾਹੀਦੀ ਆ ਸੋ ਤਕਰੀਬਨ ਉਹਨਾਂ ਨੇ 10 ਕਿਲੋਮੀਟਰ ਤੱਕ ਗੱਡੀ ਜਿਹੜੀ ਮੇਰੇ ਅੱਗੇ ਲਾ ਕੇ ਮੈਨੂੰ ਆਪਣੀ ਜਿਹੜੀ ਇੱਕ ਲੋਕੇਸ਼ਨ ਤੱਕ ਪਹੁੰਚਾਇਆ ਇਹ ਤੇ ਸੀਗਾ ਮਤਲਬ ਪੁਲਿਸ ਵੱਲੋਂ ਚਾਹੇ ਉੱਥੇ ਹੋਵੇ ਚਾਹੇ ਪਾਕਿਸਤਾਨ ਦੇ ਵਿੱਚ ਹੋਵੇ ਚਾਹੇ ਆਪਾਂ ਹੁਣ ਏਸ਼ੀਆ 'ਚ ਹੋਵਾਂ ਸੋ ਹਰ ਤਰ੍ਹਾਂ ਕੋਆਪਰੇਟ ਕੀਤਾ ਅਗਲੀ ਗੱਲ ਆ ਕਿ ਜਿਹੜੀ ਪਬਲਿਕ ਦੀ ਪਬਲਿਕ ਰਿਐਕਸ਼ਨ ਐਜਾ ਜਿੱਦਾਂ ਸਿੰਘ ਸੱਜਿਆ ਹੋਇਆ ਮੈਂ ਬਹੁਤ ਪਿਆਰ ਮਿਲਿਆ ਰਸਤੇ ਦੇ ਵਿੱਚ ਹਰ ਕੋਈ ਚਾਹੁੰਦਾ ਸੀ ਮੇਰੇ ਨਾਲ ਫੋਟੋ ਖਿੱਚਣੀ ਹੈ ਹਰ ਕੋਈ ਜਾਣਨਾ ਚਾਹੁੰਦਾ ਸੀ ਇਹ ਕਿੱਥੋਂ ਆਇਆ ਹੈ ਕੌਣ ਹੈ ਤੋਂ ਜਿਹੜਾ ਕਿ ਆ ਆਮ ਪਬਲਿਕ ਨੇ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਤੇ ਆਨੰਦ ਰਿਹਾ ਜੀ ਸਫਰ ਦੇ ਵਿੱਚ ਕਹਿੰਦੇ ਕਿ ਨਿਚਲਾ ਦੇਖਣ ਨੂੰ ਮਿਲਿਆ ਜਿਵੇਂ ਸਰ ਕੋਈ ਜੰਗਲਾਤ ਦੇ ਵਿੱਚ ਮਨਨ ਲੰਘਣਾ ਪਿਆ ਜਾਂ ਕਿਸੇ ਪਹਾੜੀ ਲਾਕੇ ਜੋ ਇਸ ਤਰ੍ਹਾਂ ਦੇ ਕੁਝ ਸਫਰ ਦੇ ਵਿੱਚ ਆ ਦੇਖੋ ਸਫਰ ਜਦੋਂ ਸ਼ੁਰੂ ਕੀਤਾ ਸੀ ਪਹਿਲੀ ਗੱਲ ਹੈ ਜਦੋਂ ਅਸੀਂ ਟਰੈਵਲ ਕਰਦੇ ਆ ਤੇ ਮੁਸ਼ਕਲਾਂ ਤੇ ਆਉਂਦੀਆਂ ਆ ਪਰ ਸਾਰੀ ਗੱਲ ਤੁਹਾਡੇ ਮਾਈਂਡ ਸੈਟ ਦੀ ਹੈ ਜੇ ਤੁਹਾਡਾ ਮਾਈਂਡ ਸੈਟ ਹੈਗਾ ਤੇ ਮੁਸ਼ਕਲਾਂ ਜਿਹੜੀਆਂ ਮੁਸ਼ਕਲਾ ਮੁਸ਼ਕਲਾ ਨਹੀਂ ਲੱਗਦੀਆਂ ਬਾਕੀ ਮੈਨੂੰ ਕੋਈ ਐਸੀ ਦਿੱਕਤ ਨਹੀਂ ਆਈ ਕਿ ਮੈਂ ਕਹਾਂ ਕਿ ਇਸ ਜਰਨੀ ਦੇ ਦੌਰਾਨ ਕੋਈ ਐਸੀ ਮੁਸ਼ਕਲ ਹੋਵੇ ਜਿਹੜਾ ਮੈਂ ਤੁਹਾਡਾ ਨਾਲ ਸ਼ੇਅਰ ਕਰ ਸਕਾਂ ਸੋ ਜਰਨੀ ਜਿਹੜੀ ਬਹੁਤ ਸਮੂਥ ਸੀ ਉਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਮੇਰੀ ਟੀਮ ਬਹੁਤ ਸਟਰੋਂਗ ਸੀਗੀ ਪਿੱਛੇ ਸਾਰਾ ਪਲਾਨ ਸੀਗਾ ਹਾਲਾਂਕਿ ਮੈਂ ਸਾਰਾ ਰਹਿੰਦਾ ਰਿਹਾ ਆਫ ਰੋਡਿੰਗ ਮੈਂ ਗਿਆਵਾ ਜੰਗਲਾਂ ਦੇ ਵਿੱਚ ਰਿਹਾਵਾ ਪਹਾੜਾਂ ਦੇ ਵਿੱਚ ਰਿਹਾਵਾ ਤੇ ਬਟ ਇਦਾਂ ਦੀ ਕੋਈ ਮੁਸ਼ਕਲ ਨਹੀਂ ਸੀ ਕਿਉਂਕਿ ਜਦੋਂ ਅਸੀਂ ਆ ਗੁਰੂ ਦਾ ਨਾਮ ਲੈਣ ਵਾਲੇ ਬੰਦੇ ਆਮਰ ਤੇ ਵੇਲੇ ਸਾਹਮਣੇ ਵੇਲੇ ਆ ਤੇ ਇਦਾਂ ਦੀ ਜਿਹੜੀ ਆ ਕਿ ਦਿੱਕਤ ਮੈਨੂੰ ਲੱਗਦਾ ਕਿ ਜਿਹੜਾ ਰੱਬ ਦਾ ਨਾਮ ਲੈਂਦਾ ਉਹ ਵੈਸੇ ਵੀ ਦਿੱਕਤਾਂ ਨਹੀਂ ਹੁੰਦੀਆਂ ਅੱਲਾ ਦੇ ਗੁਰੂ ਘਰ ਆਏ ਸਭ ਤੋਂ ਪਹਿਲੇ ਦਰਸ਼ਨ ਕਰ ਗੁਰਦੁਆਰੇ ਦੇ ਦਰਸ਼ਨ ਕੀਤੇ ਇੱਕ ਸਭ ਤੋਂ ਪਹਿਲੇ ਕੀ ਕਹੋਗੇ ਸਰ ਜੀ ਪਹਿਲੇ ਤੇ ਜੀ ਜਦੋਂ ਅ ਦਰਬਾਰ ਸਾਹਿਬ ਆਈ ਦਾ ਵਾ ਦਰਸ਼ਨਦਾਰੇ ਕਰਨ ਲਈ ਤੇ ਇੱਕ ਤੇ ਆਪਾਂ ਅੰਦਰੋਂ ਨਿਮਰਤਾ ਨਾਲ ਆਈਦਾ ਹੈ ਤੇ ਜਦੋਂ ਪੌੜੀਆਂ ਥੱਲੇ ਉਤਰ ਕੇ ਜਾਈਦਾ ਤੇ ਬੜੇ ਹੰਬਲ ਹੋ ਕੇ ਜਾਈਦਾ ਹੈ ਤੇ ਦਰਸ਼ਨਦਾਰ ਕਰਕੇ ਤਾਂ ਕਿ ਜਿਹੜਾ ਸਕੂਨ ਜਿਹੜਾ ਵੀ ਇੱਕ ਫੋਰਨਰ ਬੰਦਾ ਰਹਿੰਦਾ ਹੈ ਉਹ ਸਕੂਨ ਇਸ